ਤਾਂ ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ Ghoga studyhal ਤੇ। ਤਾਂ ਇੱਕ ਵਾਰ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤਾਂ ਕਿ ਅਸੀਂ ਹਰੇਕ ਤਰ੍ਹਾਂ ਦੀ ਇੱਥੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਅੱਜ ਤੁਹਾਨੂੰ ਅਸੀਂ PSEB 12ਵੀਂ ਰਿਜ਼ਲਟ ਤੇ 10ਵੀਂ ਦੇ ਲਈ ਜੋ ਕਿ ਰਿਜ਼ਲਟ ਆਉਣਾ ਹੈ, ਉਸ ਵਾਸਤੇ ਅਸੀਂ ਵੱਡੀ ਤੋਂ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਪੰਜਾਬ ਸਕੂਲ ਸਿੱਖਿਆ ਮੰਤਰੀ ਨੇ ਐਲਾਨ ਕਰ ਦਿੱਤਾ ਗਿਆ ਹੈ ਜੀ ਕਿ ਅਪ੍ਰੈਲ ਦੇ ਲਾਸਟ ਜਾਂ 1 ਮਈ ਦੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਰਿਜ਼ਲਟ ਆ ਸਕਦਾ ਹੈ। ਤਾਂ ਆਪਾਂ ਫੁੱਲ ਦੀ ਫੁੱਲ ਪੂਰੀ ਤੁਹਾਨੂੰ ਇਹ ਵੀਡੀਓ 'ਚ ਦੱਸਾਂਗਾ ਕਿ ਤੁਸੀਂ ਕਿਵੇਂ ਚੈੱਕ ਕਰਨਾ ਜੇਕਰ ਆ ਗਿਆ ਤਾਂ। ਵੈਸੇ ਤਾਂ ਅੱਜ 30 ਤਰੀਕ ਹੈ, ਵੈਸੇ ਅੱਜ ਆਉਣਾ ਹੈ, ਕੋਈ ਪਤਾ ਨਹੀਂ, ਬਾਕੀ 10ਵੀਂ ਦਾ ਆ ਸਕਦਾ ਹੈ ਜਾਂ 12ਵੀਂ ਦਾ, ਇਹ ਆਪਾਂ ਹਾਲੇ ਤੱਕ ਕਹਿ ਨਹੀਂ ਸਕਦੇ। ਤਾਂ ਜਦੋਂ ਆ ਗਿਆ, ਤੁਸੀਂ ਕੀ ਕਰਨਾ ਹੈ? ਪਹਿਲਾਂ ਤੁਸੀਂ ਗੂਗਲ ਐਪਲੀਕੇਸ਼ਨ ਓਪਨ ਕਰਨਾ ਹੋਵੇਗਾ। ਗੂਗਲ ਜਾਂ ਕਰੋਮ ਤੇ ਆ ਤੇ ਤੁਹਾਨੂੰ ਉੱਤੇ ਸਰਚ ਕਰਨਾ ਹੋਵੇਗਾ JNV result 2025, ਜਾਂ ਕੋਈ ਆ ਉੱਪਰ ਜਿਹੜਾ ਆਪਸ਼ਨ ਆ ਰਹੀ ਹੈ, ਇਹਦੇ ਉੱਪਰ ਤੁਹਾਨੂੰ ਕਲਿੱਕ ਕਰਨਾ ਹੋਵੇਗਾ। ਫਿਰ ਉੱਤੇ ਪਹਿਲੇ ਆਪਸ਼ਨ ਤੇ ਇਹਦੇ ਉੱਪਰ ਕਲਿੱਕ ਕਰਤੇ ਫਿਰ ਤੁਸੀਂ ਕੀ ਕਰਨਾ ਹੋਵੇਗਾ? ਥੱਲੇ ਥੋੜ੍ਹੇ ਜਿਹੇ ਕੀਤੇ ਆਉਣਾ ਹੈ। ਇੱਥੇ ਤੁਹਾਨੂੰ ਆ ਜਾਏਗਾ ਜੀ PSEB 12ਵੀਂ result 2025 check Punjab board result 2025 by roll number। ਇਹਦੇ ਉੱਪਰ ਤੁਹਾਨੂੰ ਕਲਿੱਕ ਕਰਤੇ ਫਿਰ ਕਲਿੱਕ ਕਰਕੇ ਫਿਰ ਥੋੜ੍ਹੇ ਨੀਚੇ ਜਾਣਾ ਹੈ। ਨੀਚੇ ਜਾ ਕੇ ਤੁਹਾਨੂੰ ਇੱਥੇ ਕਿਤੇ ਲਿੰਕ ਤੁਹਾਨੂੰ ਦਿੱਤਾ ਜਾਏਗਾ। ਆਹ ਤੋਂ ਵੇਖੋ, ਆ ਗਿਆ ਕਲਿੱਕ 12ਵੀਂ ਰਿਜ਼ਲਟ 2025। ਇਹ ਹਾਲੇ ਤਾਂ ਇਹ ਵੈਬਸਾਈਟ ਓਪਨ ਨਹੀਂ ਹੋ ਰਹੀ, ਜਦੋਂ ਆ ਗਿਆ ਤੁਸੀਂ ਇੱਥੇ ਵੇਖ ਸਕਦੇ ਹੋ। ਤਾਂ ਆਪਣੇ ਦੋਸਤਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਹੈ ਤਾਂ ਕਿ ਉਹ ਵੀ ਆਪਣੇ ਰਿਜ਼ਲਟ ਦੇਖ ਸਕਣ। ਤਾਂ ਧੰਨਵਾਦ।